ਉਹਨੇ ਕਿਹਾ, ਧਰਤੀ ਤੇ ਜਦੋਂ ਇੱਕ ਪਾਪੀ ਆਪਣੇ ਪਾਪ ਨੂੰ ਛੱਡ ਦਿੰਦਾ ਆ ਤੇ ਤੌਬਾ ਕਰ ਲੈਂਦਾ ਆ, ਤਾਂ ਸਵਰਗ ਵਿੱਚ ਵੱਡੀ ਖੁਸ਼ੀ ਮਨਾਈ ਜਾਂਦੀ ਹੈ। ਸੋ ਮੇਰੇ ਪਿਆਰੇ ਅਜ਼ੀਜ਼ੋ, ਅੱਜ ਬਹੁਤ ਸਾਰੀ ਦੁਨੀਆ, ਬਹੁਤ ਸਾਰੇ ਲੋਕ ਜਿਹੜੇ ਪਾਪ ਦੇ ਵਿੱਚ ਫਸੇ ਹੋਏ ਆ, ਗੁਨਾਹਾਂ ਦੇ ਵਿੱਚ ਫਸੇ ਹੋਏ ਆ, ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਕਤਲੇਆਮ ਕਰ ਰਹੇ ਆ, ਚੋਰੀ ਕਰ ਰਹੇ ਆ, ਠੱਗੀ ਕਰ ਰਹੇ ਆ, ਇੱਕ ਦੂਜੇ ਨੂੰ ਮਾਰ ਰਹੇ ਆ ਤੇ ਸਭ ਦੇ ਸਭ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਆ। ਤੇ ਅੱਜ ਚਾਹੀਦਾ ਆ ਕਿ ਸੱਚਾਈ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਕੋਲੇ ਆਓ ਤੇ ਆਪਣੇ ਪਾਪਾਂ ਤੋਂ ਮਨ ਫਿਰਾਓ ਤੇ ਖੁਦਾਵੰਦ ਯਿਸੂ ਮਸੀਹ ਤੁਹਾਨੂੰ ਬਲੈਸ ਕਰੇਗਾ। ਬਾਈਬਲ ਦੇ ਵਿੱਚ ਲਿਖਿਆ, ਆਪਣਾ ਮਨ ਫਿਰਾਓ, ਆਪਣੇ ਬੁਰੇ ਕੰਮਾਂ ਨੂੰ ਛੱਡੋ। ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨਾ, ਪ੍ਰਭੂ ਯਿਸੂ ਮਸੀਹ ਦੇ ਵਿੱਚ ਆਉਣਾ ਧਰਮ ਬਦਲਣਾ ਨਹੀਂ ਹੁੰਦਾ। ਪ੍ਰਭੂ ਯਿਸੂ ਮਸੀਹ ਦੇ ਵਿੱਚ ਆਉਣ ਦਾ ਮਤਲਬ ਹੁੰਦਾ ਹੈ ਆਪਣਾ ਜੀਵਨ ਪਰਿਵਰਤਨ ਕਰਨਾ, ਆਪਣਾ ਮਨ ਪਰਿਵਰਤਨ ਕਰਨਾ। ਔਰ ਜਿਨ੍ਹਾਂ ਦਾ ਮਨ ਪਰਿਵਰਤਨ ਹੋ ਗਿਆ, ਜਿਨ੍ਹਾਂ ਨੇ ਆਪਣੇ ਪੁਰਾਣੇ ਕੰਮਾਂ ਨੂੰ ਛੱਡ ਦਿੱਤਾ, ਗੁਨਾਹਾਂ ਨੂੰ ਛੱਡ ਦਿੱਤਾ, ਪਾਪਾਂ ਨੂੰ ਛੱਡ ਦਿੱਤਾ, ਨਸ਼ਿਆਂ ਨੂੰ ਛੱਡ ਦਿੱਤਾ, ਗਲਤ ਕੰਮਾਂ ਨੂੰ ਛੱਡ ਦਿੱਤਾ, ਚੋਰੀ ਕਰਨੀ ਛੱਡ ਦਿੱਤੀ, ਵਿਭਚਾਰ ਕਰਨਾ ਛੱਡ ਦਿੱਤਾ, ਤੇ ਉਹ ਧਰਮੀ ਬਣ ਗਿਆ, ਉਹ ਪਰਮੇਸ਼ਵਰ ਦਾ ਬਣ ਗਿਆ। ਤੇ ਇਲਜ਼ਾਮ ਲਾਉਣ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਆ ਕੇ ਵੇਖੋ ਪ੍ਰਭੂ ਯਿਸੂ ਮਸੀਹ ਦੇ ਕੋਲ। ਪ੍ਰਭੂ ਯਿਸੂ ਮਸੀਹ ਕਿਸੇ ਦਾ ਧਰਮ, ਜ਼ਾਤ, ਮਜ਼ਹਬ ਨਹੀਂ ਬਦਲਦੇ। ਪ੍ਰਭੂ ਯਿਸੂ ਮਸੀਹ ਸਾਨੂੰ ਅੰਦਰੋਂ ਚੇਂਜ ਕਰਦੇ ਆ, ਸਾਡੇ ਜੀਵਨ ਨੂੰ ਬਦਲਦੇ ਆ, ਜਿਨ੍ਹਾਂ ਦੇ ਕਾਰਨ ਸਾਡੇ ਜੀਵਨ ਦੇ ਵਿੱਚ ਦੁੱਖ ਨੇ, ਮੁਸੀਬਤਾਂ ਨੇ, ਪਰੇਸ਼ਾਨੀਆਂ ਹਨ, ਬਿਮਾਰੀਆਂ ਹਨ। ਉਹਨਾਂ ਦੀ ਵਜ੍ਹਾ ਇੱਕੋ ਹੀ ਹੈ, ਇਨਸਾਨ ਦੇ ਗੁਨਾਹ ਅਤੇ ਪਾਪ। ਤੇ ਪ੍ਰਭੂ ਨੇ ਕਿਹਾ, ਜੇ ਆਪਣੇ ਪਾਪ ਛੱਡ ਦੋਗੇ ਤੇ ਮੈਂ ਤੁਹਾਨੂੰ ਕਬੂਲ ਕਰ ਲਵਾਂਗਾ ਤੇ ਤੁਹਾਨੂੰ ਨਵਾਂ ਜੀਵਨ ਤੇ ਚੋਖਾ ਜੀਵਨ ਦੇਵਾਂਗਾ। ਗੱਲ ਇਹ ਨਹੀਂ ਹੈ ਕਿ ਪ੍ਰਭੂ ਯਿਸੂ ਮਸੀਹ ਨੂੰ ਜਾਣੋ ਤੇ ਸਮਝੋ। ਪਤਾ ਨਹੀਂ ਕਿਉਂ ਲੋਕਾਂ ਦੇ ਜੀਵਨ ਦੇ ਵਿੱਚ ਸ਼ੈਤਾਨ ਇਹ ਕਿਉਂ ਲੋਕਾਂ ਦੇ ਮਨ ਵਿੱਚ ਪਾ ਦਿੰਦਾ ਆ ਕਿ ਬਈ ਮਸੀਹ ਵਾਲੇ ਜਿਹੜੇ ਨੇ ਉਹ ਧਰਮ ਬਦਲਦੇ ਨੇ, ਵੀ ਯਿਸੂ ਮਸੀਹ ਕੋਲ ਜਿਹੜਾ ਜਾਂਦਾ ਆ, ਪ੍ਰਭੂ ਯਿਸੂ ਤੇ ਜਿਹੜਾ ਵਿਸ਼ਵਾਸ ਕਰਦਾ ਆ, ਉਹਦਾ ਧਰਮ ਬਦਲ ਜਾਂਦਾ ਆ। ਐਸਾ ਕਿਤੇ ਵੀ ਨਹੀਂ ਲਿਖਿਆ। ਇੱਥੋਂ ਤੱਕ ਕਿ ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਤੁਹਾਡਾ ਧਰਮ ਪਰਿਵਰਤਨ ਕੀਤਾ ਜਾਵੇ, ਬਲਕਿ ਇਹ ਦੱਸਿਆ ਜਾਂਦਾ ਬਾਈਬਲ ਦੇ ਵਿੱਚ, ਪ੍ਰਭੂ ਦਾ ਵਚਨ ਸਾਨੂੰ ਇਹ ਸਿਖਾਉਂਦਾ ਆ ਕਿ ਸਾਡਾ ਧਰਮ ਨਹੀਂ ਬਲਕਿ ਸਾਡਾ ਜੀਵਨ ਬਦਲਿਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਸਾਨੂੰ ਅੰਦਰੋਂ ਬਦਲਦੇ ਆ। ਸੋ ਅੱਜ ਮੇਰੇ ਪਿਆਰਿਓ, ਬਾਹਰਲੀਆਂ ਚੀਜ਼ਾਂ ਨੂੰ ਬਦਲਣ ਦੀ ਲੋੜ ਨਹੀਂ ਆ, ਬਾਹਰਲੇ ਦਿਖਾਵੇ ਨੂੰ ਬਦਲਣ ਦੀ ਲੋੜ ਨਹੀਂ ਆ, ਬਲਕਿ ਅੰਦਰੋਂ ਆਪਣਾ ਮਨ ਬਦਲਣ ਦੀ ਜ਼ਰੂਰਤ ਆ। ਖੁਦਾ ਤੁਹਾਡੇ ਤੇ ਕਿਰਪਾ ਕਰੇਗਾ। ਇੱਕ ਵਾਰ ਪ੍ਰਭੂ ਕੋਲੇ ਆ ਕੇ ਵੇਖੋ, ਇੱਕ ਵਾਰ ਯਿਸੂ ਮਸੀਹ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਵੇਖੋ। ਜਦੋਂ ਉਹ ਤੁਹਾਡੇ ਪਾਪਾਂ ਨੂੰ ਖਤਮ ਕਰ ਦੇਵੇਗਾ, ਜਿਹੜੀਆਂ ਬਿਮਾਰੀਆਂ ਦੀ ਜੜ੍ਹ ਆ, ਜਿਹੜੀਆਂ ਨਸ਼ਿਆਂ ਦੀ ਜੜ੍ਹ ਆ, ਉਹ ਹੈਗੇ ਨੇ ਪਾਪ, ਇਨਸਾਨ ਦੇ ਗੁਨਾਹ, ਜਿਨ੍ਹਾਂ ਨੂੰ ਇਨਸਾਨ ਛੱਡਣਾ ਨਹੀਂ ਚਾਹੁੰਦਾ। ਪਰਮੇਸ਼ਵਰ ਬਾਹਰਲੇ ਨਹੀਂ ਬਲਕਿ ਅੰਦਰਲੀ ਧਾਰਮਿਕਤਾ ਨੂੰ ਚਾਹੁੰਦਾ ਆ। ਪ੍ਰਭੂ ਨੇ ਕਿਹਾ, ਜਿਹੋ ਜਿਹਾ ਮੈਂ ਆ ਤੁਸੀਂ ਉਹੋ ਜਿਹੇ ਬਣੋ, ਕਿਉਂਕਿ ਪ੍ਰਭੂ ਯਿਸੂ ਧਰਮੀ ਆ, ਉਹ ਸਾਨੂੰ ਧਰਮੀ ਬਣਾਉਣਾ ਚਾਹੁੰਦਾ ਅੰਦਰੋਂ। ਪਰ ਮੂਰਖ ਲੋਕ, ਕੁਝ ਐਸੇ ਲੋਕ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹ ਬਾਹਰਲੇ ਧਰਮ ਦੀਆਂ ਗੱਲਾਂ ਕਰਦੇ ਆ ਤੇ ਰੌਲਾ ਪਾਉਂਦੇ ਆ, ਹੱਲਾ ਮਚਾਉਂਦੇ ਆ। ਸੋ ਪ੍ਰਭੂ ਦੀ ਖੁਸ਼ਖਬਰੀ ਮਨ ਵਿੱਚ ਵਸਾ ਕੇ ਵੇਖੋ। ਤੁਹਾਡਾ ਆਪਣਾ ਮਨ ਪਰਿਵਰਤਨ ਕਰਨ ਦੀ ਲੋੜ ਹੈ ਤੁਹਾਨੂੰ।
ਆਮੀਨ। ਜਦੋਂ ਤੱਕ ਤੁਸੀਂ ਆਪਣੀਆਂ ਅੱਖਾਂ ਤੋਂ ਬਾਹਰਲੇ ਧਾਰਮਿਕਤਾ ਦਾ ਚਸ਼ਮਾ ਨਹੀਂ ਉਤਾਰੋਗੇ, ਉਦੋਂ ਤੱਕ ਤੁਹਾਨੂੰ ਪਰਮੇਸ਼ਵਰ ਦੀ ਅੰਦਰਲੀ ਧਾਰਮਿਕਤਾ ਬਿਲਕੁਲ ਨਜ਼ਰ ਨਹੀਂ ਆਵੇਗੀ। ਸੋ ਇਸ ਕਰਕੇ ਆਓ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਕੋਲ ਆਓ, ਪਰਮੇਸ਼ਵਰ ਦੇ ਵਚਨਾਂ ਨੂੰ ਗ੍ਰਹਿਣ ਕਰੋ, ਉਹਦੀ ਸੱਚਾਈ ਨੂੰ ਜਾਣੋ ਤੇ ਤੁਹਾਡਾ ਵੀ ਮਨ ਪਰਿਵਰਤਨ ਹੋਵੇਗਾ ਤੇ ਤੁਹਾਡਾ ਵੀ ਜੀਵਨ ਪਰਿਵਰਤਨ ਹੋਵੇਗਾ। ਤੇ ਜਦੋਂ ਤੁਹਾਡਾ ਜੀਵਨ ਪਰਿਵਰਤਨ ਹੋਵੇਗਾ ਤੇ ਤੁਹਾਡੇ ਅੰਦਰ ਕੋਈ ਗਿਲਾ ਸ਼ਿਕਵਾ ਨਹੀਂ ਰਹੇਗਾ। ਕਿਉਂਕਿ ਸਭ ਤੋਂ ਵੱਡੀ ਗੱਲ, ਅੱਜ ਸ਼ੈਤਾਨ ਲੋਕਾਂ ਦੇ ਮਨ ਵਿੱਚ ਇਹੀ ਗੱਲ ਪਾ ਰਿਹਾ। ਕਿਉਂ? ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਬਚਨ, ਉਹਦਾ ਜਸ ਪੂਰੀ ਦੁਨੀਆ ਦੇ ਵਿੱਚ ਫੈਲ ਰਿਹਾ। ਸਾਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ ਜੈ ਜੈਕਾਰ ਹੋ ਰਹੀ ਆ। ਇਸ ਕਰਕੇ ਸ਼ੈਤਾਨ ਨੂੰ ਬੜੀ ਜੈਲਸੀ ਹੁੰਦੀ ਆ ਔਰ ਉਹ ਆਏ ਦਿਨ ਕਿਸੇ ਨਾ ਕਿਸੇ ਨੂੰ, ਜਿਹੜੇ ਹੈ ਤੇ ਪਰਮੇਸ਼ਵਰ ਦੇ ਲੋਕ ਨੇ, ਪਰ ਉਹਨਾਂ ਨੂੰ ਇਸਤੇਮਾਲ ਕਰਦਾ ਆ। ਉਹਨਾਂ ਨੂੰ ਪਰਮੇਸ਼ਵਰ ਦੇ ਵਿਰੋਧ ਲਈ, ਪਰਮੇਸ਼ਵਰ ਦੇ ਕੰਮਾਂ ਦੀ ਰੁਕਾਵਟ ਲਈ ਉਹ ਇਸਤੇਮਾਲ ਕਰਦਾ ਆ। ਪਰ ਤੁਸੀਂ ਅਗਰ ਆਪਣਾ ਮਨ ਪਰਿਵਰਤਨ ਨਹੀਂ ਕਰੋਗੇ, ਅਗਰ ਆਪਣੀਆਂ ਅੱਖਾਂ ਤੋਂ ਬਾਹਰਲੀ ਧਾਰਮਿਕਤਾ ਦਾ ਚਸ਼ਮਾ ਨਹੀਂ ਉਤਾਰੋਗੇ, ਉਦੋਂ ਤੱਕ ਸ਼ੈਤਾਨ ਤੁਹਾਨੂੰ ਇੱਦਾਂ ਹੀ ਇਸਤੇਮਾਲ ਕਰਦਾ ਰਹੇਗਾ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਸ਼ੈਤਾਨ ਲਈ ਇਸਤੇਮਾਲ ਨਾ ਹੋਵੋ, ਬਲਕਿ ਆਪਣੇ ਪਰਮੇਸ਼ਵਰ ਸੱਚੇ ਜਿਉਂਦੇ ਖੁਦਾਵੰਦ ਦੇ ਕੋਲ ਆਓ। ਹੋ ਸਕਦਾ ਤੁਹਾਨੂੰ ਆਪਣੇ ਚੰਗੇ ਕੰਮਾਂ ਲਈ ਇਸਤੇਮਾਲ ਕਰੇ। God bless you.